ਦੇਉ ਬੀਜੀਪੀ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਜੀ ਲੰਮਨ ਸਿੰਘ ਜੀ ਵੱਲੋਂ ਜਿਹੜੀ ਇੱਕ ਵਿਦਨਿਸ਼ਾ ਅਵਰਦ ਮੁਹਿੰਮ ਚਲਾਈ ਸੀ ਉਹਦੇ ਤੇ ਸਾਡੋ ਕੱਲ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਇੱਥੇ ਹੀ ਕੱਲ ਲਾਲੜੂ ਪੁਲਿਸ ਵੱਲੋਂ 라ਜੂ ਐਸਐਚਓ ਵੱਲੋਂ ਦੌਰਾਨ ਆਪਣਾ ਗਸ਼ਤ ਇੱਕ 15 14 ਕਿਲੋ 370 ਹਜ਼ਾਰ ਅਫੀਨ ਦੀ ਬਰਾਮਦਗੀ ਕੀਤੀ ਹੈ ਕਿਉਂਕਿ ਆਮ 4 ਵਜੇ ਦੇ ਕਰੀਬ ਜਦੋਂ ਪੁਲਿਸ ਗਸ਼ਤ ਦੇ ਸੀਗੀ ਆਪਣੇ ਐਕਟੀਵਿਟੀ ਦੇ ਮੁਤਾਬਿਕ ਤੇ ਇੱਕ ਗੱਡੀ ਸੀ ਜਿਹੜੀ ਕਿ ਦਿ ਲੋਵਾ ਕਾਰ ਯੂਕੇ ਨੰਬਰ ਦੀ ਉਤਰਾਖੰਡ ਨੰਬਰ ਦੀ ਜਿਹੜੀ ਕਿ ਇੱਕ ਸਾਈਡ ਤੇ ਰੁਗੀ ਹੋਈ ਸੀਗੀ ਜਿਹਨੂੰ ਇਹਨਾਂ ਨੇ ਪੁੱਛਿਆ ਵੀ ਹਾਂ ਵੀ ਉਹ ਤੋਂ ਕੁਝ ਕੁਐਸਚਨਸ ਕੀਤੇ ਤੇ ਉਹਨਾਂ ਨੂੰ ਲੱਗਿਆ ਵੀ ਸ਼ੱਕੀ ਲੱਗਿਆ ਤੇ ਉੱਥੇ ਉਹਨਾਂ ਨੇ ਮੌਕੇ ਤੇ ਜੀਓ ਨੂੰ ਬੁਲਾ ਕੇ ਉਹਦੇ ਜਿਹੜਾ ਸਾਰੀ ਚੈਕਿੰਗ ਕੀਤੀ ਤਾਂ ਉਹ ਚੋ ਗੱਡੀ ਚੋਂ 15 14 ਕਿਲੋ 370 ਗ੍ਰਾਮ ਦੇ ਕਰੀਬ ਅਫੀਮ ਬਰਾਮਦ ਹੋਈ ਤੇ ਪੁੱਛ ਕੇ ਇਹ ਪਤਾ ਲੱਗਿਆ ਵੀ ਹਾਂ ਵੀ ਜਿਹੜੇ ਦੋਨੋਂ ਦੋਸ਼ੀ ਨੇ ਰਣਜੋਤ ਸਿੰਘ ਤੇ ਜਸਵੀਰ ਸਿੰਘ ਇਹ ਦੋਨੋਂ ਤਰਨਤਾਰਨ ਦੇ ਰਹਿਣ ਵਾਲੇ ਨੇ ਤੇ ਇਹ ਜਿਹੜੇ ਸੀਗੇ ਇਹਨਾਂ ਦੇ ਉੱਪਰ ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈਗੀ ਹੈ ਰਣਜੋਤ ਸਿੰਘ ਦੇ ਉੱਪਰ ਪਹਿਲਾਂ ਵੀ 2021 ਚ ਇੱਕ ਪੱcza ਦਾ ਜੋ ਐ ਸੀਗਾ ਐਨਡੀਪੀ ਸੈਕਟਰ ਦਾ ਤੇ ਜਸਵੀਰ ਸਿੰਘ ਦੇ ਉੱਪਰ ਵੀ ਆਪਣਾ ਐਨਡੀਪੀ ਸੈਕਟਰ ਦਾ ਪਹਿਲਾਂ ਪੱcza ਦਰਜ ਹੈ ਤੇ ਹੁਣ ਇਹਨਾਂ ਦੀ ਜਿਹੜੀ ਅਸੀਂ ਇਹਨਾਂ ਦੇ ਉੱਪਰ ਐਫ ਆਈ ਆਰ ਨੰਬਰ ਜਿਹੜੀ ਸੀਗੀ ਸਾਡੀ 87 ਨੰਬਰ ਐਫ ਆਈ ਆਰ ਲਾਲੂੜੂ ਥਾਲੇ ਨੇ ਉਹ ਦਰਜ ਕੀਤੀ ਗਈ ਹੈ ਅਨ ਅਪਰੋਪ੍ਰੀਏਟ ਸੈਕਸ਼ਨ ਤੇ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ ਸਰ ਲੈ ਕੇ ਕਿੱਥੋਂ ਹੁੰਦੇ ਸੀ ਇਹ ਇਹ ਹੱਲੇ ਜਿਹੜੀ ਜਿਹੜੀ ਪ੍ਰੀਲੀਮినਰੀ ਸਾਡੀ ਪੁੱਛੀ ਗਈ ਸੀ ਉਹਦੇ ਵਿੱਚ ਬੜੀ ਉਹਦੇ ਤੇ ਦੱਸਿਆ ਵੀ ਇਹ ਬਰੇਲੀ ਤੋਂ ਲੈ ਕੇ ਆ ਰਹੇ ਸੀਗੇ ਤੇ ਐਜ਼ ਆ ਜਿਹੜਾ ਮਹਾਲੀ ਸੀ ਇਹ ਟਰਾਂਜ਼ਿਟ ਰੂਟ ਸੀਗਾ ਇਹਨਾਂ ਨੇ ਤਰਨ ਤਰਨ ਲੈ ਕੇ ਜਾਣੀ ਸੀਗੀ ਤੇ ਰਸਤੇ ਦੇ ਜਿਹੜੀ ਸੀਗੀ ਪੁਲਿਸ ਦੀ ਬਸਤੀਅਦੀ ਕਾਰਨ ਜਿਹੜੀ ਇਹ ਇੰਟਰਸੈਪਟ ਕੀਤਾ ਗਿਆ ਨਾ ਸਰ ਹੁਣ ਤੱਕ ਦੀ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆਈ ਹੈ ਜਿਹੜੇ ਫੜੇ ਗਏ ਨੇ ਨਹੀਂ ਹੱਲੇ ਤੱਕ ਤੱਕ ਨੂੰ ਇਹ ਦੱਸ ਰਿਹਾ ਹਾਂ ਕਿ ਹਾਂ ਇੱਕ ਤਾਂ ਪਹਿਲੀ ਬਹੁਤ ਮਿਸਟਰੀਅਸ ਜਿਹੜੀ ਇਨਵੈਸਟੀਗੇਸ਼ਨ ਦੀ ਠੀਕ ਹੈ ਹੁਣ ਇਹਨਾਂ ਦਾ ਅਸੀਂ ਰਿਮਾਂਡ ਲੈ ਕੇ ਕੱਲ ਕੱਲ ਈਵਨਿੰਗ ਦੀ ਰਿਕਵ ਤੇ ਉਹਨੇ ਮਨ ਲਾ ਕੇ ਤਾਂ ਹੋਰ ਡਿਟੇਲ ਪੁੱਛ-ਕਿਛ ਕਰਾਂਗੇ, ਪਰਸਨਲ ਸਿਕ ਅਨਲਿਸਿਸ ਕਰਾਂਗੇ ਜਾਂ ਇਹਨਾਂ ਦਾ ਜਿਹੜਾ ਸਾਰਾ ਸੀਗਾ ਤੇ ਅੱਲੇ ਤੱਕ ਤਾਂ ਜਿਹੜਾ ਇਹ ਸੀ ਟ੍ਰਾਂਜ਼ਿਟ ਸੀਗਾ ਸਾਡਾ ਜਿਹੜਾ ਮੁਹੱਲੇ ਦਾ ਇਹ ਜਾਣੀ ਜ਼ਰਰਤਾਂ ਤਾਂ ਸੀਗੀ, ਬਾਕੀ ਇਹਨਾਂ ਤੋਂ ਸਾਰੀ ਪੁੱਛ-ਕਿਛ ਆ ਜੂਗਾ ਵੀ ਹਾਂ ਵੀ ਲੈ ਕੇ ਕਿੱਥੋਂ ਆnde ਸੀਗੇ, ਕੌਣ-ਕੌਣ ਇਹਨਾਂ ਦੇ ਜਿਹੜੇ ਸੀਗੇ ਸਪਲਾਈਅਰ ਸੀਗੇ, ਮੋਡਲ ਸਪੈਂਡੀ, ਕਿ ਇਹਨਾਂ ਦੇ ਕਿੰਨੇ ਹੱਲੇ ਢੇਡੇ ਲੱਜੁੱਕੇ ਨੇ ਕਿ ਸਰ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਰੂਟ ਜਿਹੜਾ ਹੈਗਾ ਬਣਾਇਆ ਹੈ ਇਸ ਤੋਂ ਪਹਿਲਾਂ ਵੀ ਲੈ ਕੇ ਆਏ ਇਸ ਰੂਟ ਤੇ ਜਾਂ ਫਿਰ ਕੁਝ ਹੋਇਆ ਤੇ ਨਾ ਦੱਸਿਆ ਵੀ ਇਹ 2 2 2 2 ਤੋਂ ਦਿਨਵਾਰੀ ਪਹਿਲਾਂ ਆ ਚੁੱਕੇ ਨੇ ਬਾਕੀ ਅਸੀਂ ਸਾਰੇ ਸਾਰਾ ਉਹਨਾਂ ਦਾ ਐਨਾਲਿਸਿਸ ਕਰਕੇ ਔਨ ਐਵਿਡੈਂਸ ਜਿਹਨੂੰ ਸਾਡੇ ਕੋਲ ਆਊਗਾ ਉਹ ਅਸੀਂ ਤੁਹਾਨੂੰ ਅਪਡੇਟ ਕਰਾਂਗੇ ਜੀ ਡਾਕਟਰ ਸਰ ਬੈਕਗ੍ਰਾਉਂਡ ਅੰਨੀ ਦੱਸ ਚੁੱਕਾ ਹਾਂ ਤੁਹਾਨੂੰ ਪਹਿਲਾਂ ਜਿਹੜਾ ਰਣਜੋਤ ਸਿੰਘ ਜਸਵੀਰ ਸਿੰਘ ਦੋਨਾਂ ਦੇ ਉੱਪਰ ਐਨਡੀਪੀ ਸੈਟ ਦੇ ਪਰਚੇ ਦੋਨਾਂ ਦੇ ਉੱਪਰ ਪਹਿਲਾਂ ਹੀ ਦਰਜ ਨੇ ਕਿਦੇ ਵਿੱਚ ਵੀ ਹੈ 19 ਦੇ ਵਿੱਚ ਵੀ ਹੈ ਇਹ ਕਿੰਨੇ ਕੁ ਦਿਨ ਪੂਰੀ ਲੋਕ ਨੂੰ ਲੱਗੇ ਆਇਆ ਇਹ ਫੀਮ ਹੈ ਜੀ ਫੀਮ ਦੇ ਪਰਿ ਤੇ 14 ਕਿਲੋ ਤੇ 370 ਗ੍ਰਾਮ ਹੈਗੇ ਹੈ ਹੈਵੀ ਕੁਆਲਿਟੀ ਹੈ ਸਰ ਇਹ ਦੋਨੇ ਜਾਂਦੇ ਸੀ ਚਾਹ ਨਾਲ ਹੋਰ ਵੀ ਕੋਈ ਸਾਥੀ ਹੋ ਜਾਂਦਾ ਤਾਂ ਸਮਝਿਆ ਅੱਲੇ ਤੱਕ ਤਾਂ ਦੇਖੋ ਜੀ ਦੋ ਹੀ ਸੀਗੇ ਠੀਕ ਹੈ ਬਾਕੀ ਉਹ ਹੀ ਕਹਿ ਰਹੇ ਆ ਵੀ ਆਪ ਵੀ ਜਿੱਥੋਂ ਲੈ ਕੇ ਆ ਰਹੇ ਦੀ ਗਾ ਜਿਹਦੇ ਲਈ ਜੇ ਕੋਈ ਕੰਮ ਕਰ ਰਹੇ ਜਾਂ ਆਪ ਕਰ ਰਹੇ ਨੇ ਜਾਂ ਜਿੰਨੂੰ ਜਿੰਨੂੰ ਸਪਲਾਈ ਕਰ ਰਹੇ ਨੇ ਉਹ ਸਾਰਾ ਦੀ ਲੜੀ ਹੈ ਜਿਹੜੀ